ਸੋ ਪਿਛਲੇ ਲੰਬੇ ਸਮੇਂ ਤੋਂ ਆਪਣੀ ਮੰਗਾਂ ਨੂੰ ਲੈ ਕੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਲੰਬਾ ਸਮਾਂ ਪ੍ਰਦਰਸ਼ਨ ਕਰਨ ਦੇ ਬਾਵਜੂਦ ਵੀ ਸਰਕਾਰ ਦੇ ਵੱਲੋਂ ਉਹਨਾਂ ਦੀ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਰੋਸ ਦੇ ਵਜੋਂ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਵੱਲੋਂ ਸੰਗਰੂਰ ਪੀਆਰਟੀਸੀ ਡਿਪੂ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨੇ ਕਿਹਾ ਕਿ ਜੇਕਰ ਸਾਡੀਆਂ ਸਰਕਾਰ ਨੇ ਹਲੇ ਵੀ ਮੰਗਾਂ ਨਾ ਮੰਨੀਆਂ ਤਾਂ ਅਗਲੇ ਮਹੀਨੇ ਸਾਡੇ ਵੱਲੋਂ 21 ਤਰੀਕ ਤੋਂ ਪੂਰਨ ਤੌਰ ਤੇ ਚੱਕਾ ਜਾਮ ਕਰ ਦਿੱਤਾ ਜਾਵੇਗਾ।
ਜਿਹਦੇ ਜਾਇਜ਼ ਮੰਗਾਂ ਨੇ ਜੇ ਸਾਡੇ ਕੱਚੇ ਵਰਕਰ ਪੱਕੇ ਕਰੋ ਤੇ ਸਾਡੇ ਜੋ ਘੱਟ ਤਨਖਾਹ ਦੇ ਸਾਥੀ ਨੇ ਉਹਨਾਂ ਦੀ ਤਨਖਾਹ ਵਿੱਚ ਇਕਸਾਰਤਾ ਲਿਆਓ ਤੇ ਜੋ ਸਾਡੇ ਕੇ ਉਹ ਟੈਂਡਰ ਨਾ ਕੀਤਾ ਜਾਵੇ, ਮਹਿਕਮੇ ਦੀਆਂ ਆਪਣੀਆਂ ਮਾਲਕੀ ਦੀਆਂ ਬੱਸਾਂ ਪਾਈਆਂ ਜਾਣ। ਘੱਟੋ ਘੱਟ ਪੰਜਾਬ ਦੀ ਜਨਤਾ ਦੇ ਹਿਸਾਬ ਨਾਲ 10,000 ਨਵੀਂ ਸਰਕਾਰੀ ਬੱਸ ਆਪਣੀ ਮਾਲਕੀ ਦੀ ਪਾਈ ਜਾਵੇ। ਇੱਦਾਂ ਦੀਆਂ ਸਾਡੀਆਂ ਮੰਗਾਂ ਨੇ। ਰੋਸ ਨੂੰ ਬਜਟ ਰੋਸ ਨੂੰ ਲੈ ਕੇ ਅਸੀਂ ਅੱਜ ਇੱਥੇ ਗੇਟ ਰੈਲੀ ਕਰ ਰਹੇ ਹਾਂ, ਇਕੱਤਰ ਹੋਏ ਹਾਂ, ਇਕੱਠੇ ਹੋਏ ਹਾਂ ਕਿ ਅਸੀਂ ਸੰਘਰਸ਼ ਦੀ ਕਾਲ ਦਿੱਤੀ ਆ ਤੇ ਅੱਗੇ ਅਸੀਂ 25 ਤਰੀਕ ਨੂੰ ਚੰਡੀਗੜ੍ਹ ਦੇ ਪ੍ਰੈਸ ਕਾਨਫਰੰਸ ਵੀ ਕਰਾਂਗੇ ਤੇ ਅੱਗੇ 18 ਨੂੰ ਅਸੀਂ ਜੋ ਬੱਸ ਸਟੈਂਡ ਬੰਦ ਕਰਨ ਦਾ ਪ੍ਰੋਗਰਾਮ ਦਿੱਤਾ ਉਹ ਵੀ ਬੰਦ ਕਰਾਂਗੇ ਤੇ ਅਗਲੇ ਮਹੀਨੇ ਦੇ 21 ਅਕਤੂਬਰ ਨੂੰ।